ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਕਿਸਾਨ ਮੇਲੇ ਦੇ ਆਯੋਜਨ ਕਰਨ ਵਾਲੀ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਰੀਜਨਲ ਰਿਸਰਚ ਸਟੇਸ਼ਨ ਬਠਿੰਡਾ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਐਡਾ ਮੇਲਾ ਆਯੋਜਿਤ ਕੀਤਾ ਤੇ ਮੈਨੂੰ ਇਹ ਮਾਣ ਜਿਹੜਾ ਇਹਨਾਂ ਨੇ ਪ੍ਰਦਾਨ ਕੀਤਾ ਕਿ ਮੈਂ ਤੁਹਾਡੇ ਸਨਮੁਖ ਹੋ ਕੇ ਕੋਈ ਆਪਣੀਆਂ ਦੋ ਚਾਰ ਗੱਲਾਂ ਜਿਹੜੀਆਂ ਕਰ ਸਕਾਂ। ਸੱਚਮੁੱਚ ਮੈਂ ਇਸ ਮੇਲੇ ਤੇ ਜਦੋਂ ਭੁੱਲਰ ਸਾਹਿਬ ਦਾ ਮੈਨੂੰ ਫੋਨ ਆਇਆ ਤਾਂ ਮੈਨੂੰ ਲੱਗਿਆ ਕਿ ਮੇਰੇ ਲਈ ਇਸ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ ਕਿ ਮੈਂ ਬਠਿੰਡੇ ਪਹੁੰਚਾਂ। ਕੱਲ੍ਹ ਚੰਡੀਗੜ੍ਹ ਲੇਟ ਤੱਕ ਮੀਟਿੰਗ ਚੱਲਦੀ ਸੀ, ਪਰ ਮੈਨੂੰ ਲੱਗਿਆ ਜਿਵੇਂ ਆਪਣੇ ਘਰ ਦੇ ਵਿੱਚ ਕੋਈ ਜਿਹੜੀ ਵਿਆਹ ਸ਼ਾਦੀ ਰੱਖੀ ਹੁੰਦੀ ਹੈ, ਇੰਨਾ ਚਾਅ ਚੜ੍ਹ ਗਿਆ। ਤਾਂ ਮੈਂ ਇਸ ਲਈ ਜਿਹੜੇ ਸਟੇਜ ਉੱਤੇ ਸਾਡੇ ਪਤਵੰਤੇ ਬੈਠੇ ਨੇ ਸਾਰੇ ਮੇਰੇ ਜਿਹੜੇ ਕੁਛ ਸਾਡੇ ਸੀਨੀਅਰ ਪ੍ਰੋਫੈਸਰ ਵੀ ਨੇ, ਕੁਛ ਮੇਰੇ ਕੁਲੀਗ ਨੇ, ਕੁਛ ਜੂਨੀਅਰ ਵੀ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੁੱਖ ਤੌਰ ਤੇ ਡਾਕਟਰ MS Bhullar ਦਾ, ਡਾਕਟਰ AS Jhatt ਦਾ, ਉਹਨਾਂ ਨਾਲ ਸਾਡੇ TS Dhillon ਸਾਹਿਬ ਬੈਠੇ ਨੇ, ਇੱਧਰਲੇ ਪਾਸੇ ਸਾਡੇ ਕਰਮਜੀਤ ਸਿੰਘ ਸੇਖੋਂ ਬੈਠੇ ਨੇ ਜਿਹੜੇ ਇੱਥੋਂ ਦੇ ਡਾਕਟਰ ਨੇ। ਸੋ ਪਿੱਛੇ ਸਾਡੇ ਸੀਨੀਅਰ ਬੰਦੇ ਸ਼ਾਮ ਸਿੰਘ ਢਿੱਲੋਂ, ਅਮਰਜੀਤ ਤੇ ਬਾਕੀ ਜਸਪਾਲ ਸਿੰਘ ਹੋਰੇ, ਕਈ ਹੋਰ ਦੋਸਤ ਜਿਨ੍ਹਾਂ ਦਾ ਮੈਂ ਬਹੁਤੇ ਦਾ ਨਾਂ ਨਹੀਂ ਲਿਆ, ਜਤਿੰਦਰ ਬਰਾੜ ਬੈਠੇ ਨੇ, ਵਧਾਈਆਂ ਵੀ ਦਿੰਦਾ ਕਿ ਮੈਨੂੰ ਸਨਮਾਨਿਤ ਕੀਤਾ ਗਿਆ। ਤੇ ਸਾਡੇ ਕੋਲ ਅਜੈਬ ਸਿੰਘ ਸਿੱਧੂ ਜਾਂ ਬਾਕੀ ਬੰਦੇ ਜਿਹੜੇ ਨੇ ਉਹ ਇੱਥੇ ਬੈਠੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਦੋਸਤੋ, ਮੈਂ ਇੱਕ ਜ਼ਰੂਰੀ ਚੀਜ਼ਾਂ ਸ਼ੇਅਰ ਕਰਨੀਆਂ ਨੇ ਤੁਹਾਡੇ ਨਾਲ। ਮੇਰਾ ਇੱਥੇ ਆਉਣ ਦਾ ਇੱਕ ਖਾਸ ਮੰਤਵ ਹੈ। ਆਪਣੀ ਧਰਤੀ 'ਚ ਆਪਣੇ ਪੇਕਿਆਂ ਦੇ ਵਿੱਚ ਆਉਣ ਵਾਸਤੇ ਚਾਅ ਚੜ੍ਹ ਜਾਂਦਾ। ਉਸ ਦੇ ਨਾਲ ਹੀ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਅੱਜ। ਥੋੜ੍ਹਾ ਜਿਹਾ ਟਾਈਮ ਮੈਂ ਸਟੇਜ ਤੋਂ ਮੰਗ ਲਿਆ, ਉਹ ਕਹਿੰਦੇ ਦੇਵਾਂਗੇ ਤੁਹਾਨੂੰ, ਬਹੁਤ ਜ਼ਿਆਦਾ ਨਹੀਂ ਲਊਂਗਾ, ਪਰ ਇਹ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਮੈਂ ਇਸੇ ਪੰਡਾਲ ਦੇ ਵਿੱਚ ਕੰਮ ਕਰਦਾ ਰਿਹਾ ਤੇ ਮੈਨੂੰ ਸੀਗਾ ਕਿ ਕੁਝ ਕੀਤਾ ਜਾਵੇ ਇਸ ਕਿਸਾਨੀ ਲਈ। ਅੱਜ ਇਸ ਭਰਵੇਂ ਇਕੱਠ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਇਹ ਕਿਸਾਨ ਕੁਝ ਵੀ ਕਰ ਸਕਦੇ ਆ। ਇਹਨਾਂ ਸਾਡੇ ਕੋਲ ਸਾਡਾ ਪੰਜਾਬ ਹੈ ਜਿਹੜਾ, ਇਹ ਦੁਨੀਆ ਦੀ ਸਭ ਤੋਂ ਬਿਹਤਰ ਮਿੱਟੀ ਹੈ। ਸਾਡੇ ਤੋਂ ਵੱਧ ਫਸਲ ਦੁਨੀਆ 'ਚ ਕਿਤੇ ਨਹੀਂ ਹੁੰਦੀ। ਅਸੀਂ ਇਹ ਵੀ ਮਾਣ ਮਹਿਸੂਸ ਕਰਦੇ ਹਾਂ ਕਿ ਸਾਡਾ ਮਿਹਨਤੀ ਕਿਸਾਨ ਦੁਨੀਆ ਦੇ ਹੋਰਨਾਂ ਖਿੱਤਿਆਂ ਦੇ ਕਿਸਾਨਾਂ ਦੇ ਨਾਲੋਂ ਕਿਸੇ ਵੀ ਗੱਲੋਂ ਪਿੱਛੇ ਨਹੀਂ, ਦੋ ਕਦਮ ਅੱਗੇ ਹੈ। ਤਾਂ ਸਾਡੇ ਕੋਲ ਦੋ ਚੀਜ਼ਾਂ ਨੇ, ਸਾਡਾ ਮੌਸਮ, ਸਾਡੀ ਮਿੱਟੀ, ਸਾਡੀ ਹਿਊਮਨ ਪਾਵਰ, ਸਾਡਾ ਕਿਸਾਨ, ਉਹਦੀ ਮਿਹਨਤ, ਉਹਦੀ ਲਗਨ। ਤੇ ਇਹ ਗੱਲ ਤੋਂ ਪਤਾ ਲੱਗਦਾ ਕਿ ਅਸੀਂ ਦੁਨੀਆ ਦੇ ਵਿੱਚ ਸਭ ਤੋਂ ਵੱਧ ਪੈਦਾ ਕਰਨ ਵਾਲੇ ਬੰਦੇ ਹਾਂ। ਦੁਨੀਆ ਦੇ ਵਿੱਚ ਇੱਕ ਏਕੜ ਦੇ ਵਿੱਚੋਂ ਜਿੰਨੇ ਦਾਣੇ ਅਸੀਂ ਪੈਦਾ ਕਰਦੇ ਹਾਂ, ਇੰਨਾ ਦੁਨੀਆ 'ਚ ਕਿਤੇ ਨਹੀਂ ਹੁੰਦੇ। ਪਰ ਅਸੀਂ ਦੇਖਦੇ ਸੀ ਕਿ ਇੰਨਾ ਕੁਝ ਕਰਨ ਤੋਂ ਬਾਅਦ ਵੀ ਸਾਡਾ ਕਿਸਾਨ ਉਸ ਖੁਸ਼ਹਾਲੀ ਦੇ ਪੱਧਰ ਤੇ ਨਹੀਂ, ਉਹਦੀ ਆਮਦਨ ਘਟ ਰਹੀ ਹੈ, ਉਹਦੇ ਸਿਰ ਕਰਜ਼ਾ ਚੜ੍ਹ ਰਿਹਾ ਹੈ, ਉਹਦੇ ਉੱਤੇ ਇੱਥੋਂ ਤੱਕ ਕਿ ਖੁਦਕੁਸ਼ੀਆਂ ਹੋ ਰਹੀਆਂ ਨੇ, ਉਹ ਖੇਤੀ ਚੋਂ ਬਾਹਰ ਹੋ ਰਿਹਾ, ਉਹ ਬਾਹਰ ਨੂੰ ਪ੍ਰਵਾਸ ਕਰ ਰਿਹਾ, ਉਹ ਨਸ਼ਿਆਂ ਦੇ ਵਿੱਚ ਜਾ ਰਿਹਾ। ਤਾਂ ਇਹ ਸਾਰੇ ਕੁਝ ਦੇ ਕਾਰਨ ਕੀ ਨੇ? ਤਾਂ ਅਸੀਂ ਪੰਜਾਬ ਸਰਕਾਰ ਤੋਂ ਇੱਕ ਕਮੇਟੀ ਹੈ ਜਿਹੜੀ ਉਹ ਨਿਰਮਾਣ ਕੀਤੀ ਗਈ, ਤਾਂ ਉਹਦੇ ਵਿੱਚ 11 ਮੈਂਬਰ ਹੈ ਜਿਹੜੇ ਉਹ ਲਏ ਗਏ। ਮੈਂ ਉਹਦਾ ਕਮੇਟੀ ਦਾ ਮੁਖੀ ਸੀਗਾ। ਤਾਂ ਅਸੀਂ ਪੂਰੇ ਪਿਛਲੇ 1 ਸਾਲ ਦੇ ਵਿੱਚ ਪੂਰੀ ਮਿਹਨਤ ਕਰਕੇ ਇੱਕ ਡਾਕੂਮੈਂਟ ਬਣਾਇਆ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਇਹ ਡਾਕੂਮੈਂਟ ਹੈ ਸਾਡਾ, ਅੰਗਰੇਜ਼ੀ ਪੰਜਾਬੀ ਦੋਵਾਂ 'ਚ ਇਹ ਹੈਗਾ, ਨੈੱਟ ਦੇ ਉੱਤੇ ਹੈਗਾ, ਸਾਡੀਆਂ ਯੂਨੀਵਰਸਿਟੀ ਦੀਆਂ ਤੇ ਅਸੀਂ ਜਿਹੜੇ ਕਮਿਸ਼ਨ ਹੈ ਉਹਦੀ ਸਾਈਟ 'ਤੇ ਪਾਵਾਂਗੇ, ਉੱਥੋਂ ਤੁਸੀਂ ਲੈ ਸਕਦੇ ਹੋ। ਮੈਂ ਇੱਕ ਅਰਜ਼ ਕਰੂੰਗਾ ਤੁਹਾਨੂੰ ਸਾਰਿਆਂ ਨੂੰ ਕਿ ਹੁਣ ਤੱਕ ਜਿੰਨਾ ਪ੍ਰੈਸ ਦੇ ਵਿੱਚ ਆਇਆ, ਮੈਂ ਦਾਅਵੇ ਨਾਲ ਕਹਿਣਾ ਕਿ ਉਹਦੇ ਵਿੱਚੋਂ 95% ਬੰਦਿਆਂ ਨੇ ਇਹ ਨੀਤੀ ਨੂੰ ਪੜ੍ਹਿਆ ਨਹੀਂ, ਪੜ੍ਹੇ ਤੋਂ ਬਿਨਾਂ ਹੀ ਕਮੈਂਟ ਆ ਜਿਹੜੇ ਦੇਤੇ। ਤਾਂ ਬਹੁਤ ਸਾਰੇ ਬੰਦਿਆਂ ਨੇ ਮੈਨੂੰ ਕਿਹਾ, ਜਦੋਂ ਮੈਨੂੰ ਕਹਿਣਾ ਕਿ ਆਹ ਚੀਜ਼ ਤੁਸੀਂ ਬੋਲੀ ਜਾਂਦੇ ਹੋ ਇਹ 'ਚ ਹੈ ਨਹੀਂ, ਇਹ ਚੀਜ਼ਾਂ ਹੈਗੀਆਂ ਨੇ, ਤਾਂ ਲੋਕ ਕਹਿੰਦੇ ਸੀ ਤਾਂ ਜੀ ਮੋਟੀ ਮੋਟੀ ਪੜ੍ਹੀ ਸੀ। ਮੈਂ ਕਿਹਾ ਇਹ ਬਹੁਤ ਮੋਟੀ ਹੈ ਨਹੀਂ, ਇਹਦੇ ਵਿੱਚੋਂ ਕੀ ਮੋਟਾ ਕਰ ਲਿਆ ਹੋਣਾ ਤੁਸੀਂ, ਇਹਨੂੰ ਬਰੀਕੀ ਨਾਲ ਪੜ੍ਹੋ, ਮੋਟੀ ਨਾ ਪੜ੍ਹੋ। ਮੈਂ ਇਹ ਅੱਜ ਦਾਅਵਾ ਕਰਕੇ ਚੱਲਦਾ ਤੁਹਾਡੇ ਨਾਲ, ਤੁਹਾਨੂੰ ਇੱਕ ਯਕੀਨ ਦਿਵਾਉਣਾ ਕਿ ਤੁਸੀਂ ਇਸ ਖੇਤ ਨੀਤੀ ਨੂੰ ਜਦੋਂ ਪੜ੍ਹੋਗੇ ਤਾਂ ਤੁਹਾਨੂੰ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਮਿਲੂਗਾ। ਤੁਸੀਂ ਕਿਹਨੂੰ ਪੜ੍ਹਨਾ ਅਖਬਾਰਾਂ ਦੇ ਵਿੱਚ? ਦੇਖੋ, ਤਿੰਨ ਕਾਨੂੰਨ ਹੈ ਜਿਹੜੇ ਉਹ ਬਣਾਏ ਕੇਂਦਰ ਸਰਕਾਰ ਨੇ, ਉਹ ਤੋਂ ਬਾਅਦ ਉਹ ਖਤਮ ਹੋਏ। ਵੱਡੀ ਗਿਣਤੀ ਲੋਕਾਂ ਦੀ ਉਹਦੇ ਵਿਰੋਧ ਦੇ ਵਿੱਚ ਉੱਠੀ, ਅਸੀਂ ਵੀ ਉਹਦੇ ਵਿਰੋਧ ਦੇ ਵਿੱਚ ਲਿਖਦੇ ਸੀ। ਕੁਝ ਮੁੱਠੀ ਭਰ ਬੰਦਿਆਂ ਨੇ ਉਹਦੇ ਹੱਕ ਦੇ ਵਿੱਚ ਬਹੁਤ ਜ਼ੋਰ ਲਾਇਆ। ਅੱਜ ਤੁਸੀਂ ਉਹਨਾਂ ਨੂੰ ਦੇਖ ਲਿਓ ਕਿ ਜੇ ਕੋਈ ਬੰਦਾ ਇਸ ਦੇ ਖਿਲਾਫ ਬੋਲਦਾ ਉਹ ਕੌਣ ਹੈ? ਉਹੀ ਬੰਦੇ ਸੀ ਜਿਹੜੇ ਤਿੰਨ ਕਾਨੂੰਨ ਦੇ ਵੀ ਹੱਕ 'ਚ ਬੋਲਦੇ ਸੀ। ਦੋ ਤਰ੍ਹਾਂ ਦੇ ਬੰਦੇ ਨੇ, ਕਾਰਪੋਰੇਟ ਪੱਖੀ ਨੇ, ਇੱਕ ਲੋਕ ਪੱਖੀ ਨੇ। ਇਹ ਲੋਕ ਪੱਖੀ ਟੀਮ ਨੇ ਇਹ ਪਾਲਿਸੀ ਬਣਾਈ ਹੋਈ ਹੈ, ਕਾਰਪੋਰੇਟ ਪੱਖੀ ਟੀਮ ਨੇ ਪਾਲਿਸੀ ਨਹੀਂ ਬਣਾਈ ਹੋਈ। ਤਾਂ ਕਾਰਪੋਰੇਟਾਂ ਵਾਲਿਆਂ ਨੂੰ ਕੁਝ ਗੱਲਾਂ ਤੇ ਇਹ ਲੱਗਦਾ ਵੀ ਜੇਕਰ ਇਹ ਨੀਤੀ ਲਾਗੂ ਹੋ ਗਈ ਤਾਂ ਸਾਡਾ ਕੋਆਪਰੇਟਿਵ ਸਹਿਕਾਰਤਾ ਜਿਹੜੀ ਉਹ ਪ੍ਰਫੁੱਲਤ ਹੋ ਜੂ, ਵੱਡੀ ਹੋ ਜੂਗੀ ਤੇ ਕਾਰਪੋਰੇਟਾਂ ਨੂੰ ਖੇਤੀ 'ਚੋਂ ਮੁਨਾਫਾ ਨਹੀਂ ਹੋਣਾ। ਸਾਡੀ ਸਮੱਸਿਆ ਕਿੱਥੇ ਖੜ੍ਹਦੀ ਹੈ? ਅਸੀਂ ਇੰਨਾ ਉਤਪਾਦਨ ਕਰਨ ਤੋਂ ਬਾਅਦ ਕਿਉਂ ਸਾਡੀ ਆਮਦਨ ਘੱਟ ਹੈਗੀ, ਕਿਉਂ ਕਰਜ਼ਾ ਵੱਧ ਹੈ, ਕਿਉਂ ਖੁਦਕੁਸ਼ੀਆਂ ਨੇ, ਕਿਉਂ ਸਾਰਾ ਕੁਛ ਹੈ, ਕਿਉਂ ਸੰਕਟ ਹੈ? ਇਹਦਾ ਕੀ ਹੈ ਕਿ ਸਾਡਾ ਮੰਡੀ ਦੇ ਵਿੱਚ ਸਹੀ ਮੁੱਲ ਨਹੀਂ ਪੈਂਦਾ, ਸਾਨੂੰ ਸਾਡੀਆਂ ਜਿਹੜੀਆਂ ਰੇਹਾਂ ਸਪਰੇਆਂ ਖਾਦਾਂ ਉਹਦੇ ਵਿੱਚ ਸਾਡੀਆਂ ਲਾਗਤਾਂ ਵੱਧ ਜਾਂਦੀਆਂ ਨੇ, ਉਹ ਸਾਰਾ ਕਾਰਪੋਰੇਟ ਕੋਲੇ ਕੰਟਰੋਲ ਹੈ। ਤਿੰਨ ਕਾਨੂੰਨਾਂ ਨਾਲ ਇਕੱਲਾ ਪ੍ਰੋਡਕਸ਼ਨ ਕੰਟਰੋਲ ਨਹੀਂ ਸੀ ਹੁੰਦਾ, ਇਨਪੁਟ ਕੰਟਰੋਲ ਨਹੀਂ ਸੀ ਹੁੰਦੇ, ਜਿਹੜੀਆਂ ਸਾਡੇ ਲਾਗਤਾਂ ਨੇ ਖੇਤੀ ਦੀਆਂ, ਰੇਹਾਂ ਸਪਰੇਆਂ ਬੀਜ ਹੋਰ।
ਉਹ ਸਾਡਾ ਪ੍ਰੋਡਕਸ਼ਨ ਵੀ ਜਿਹੜਾ ਉਹਨਾਂ ਨੇ ਕੰਟਰੋਲ ਕਰ ਲੈਣਾ ਸੀਗਾ। ਅਸੀਂ ਉਹ ਤੋਂ ਬਚਾਉਣ ਦੇ ਲਈ ਇਹ ਉਹਦੇ ਮੁਕਾਬਲੇ ਦੇ ਵਿੱਚ ਇੱਕ ਖੇਤੀ ਦਿੱਤੀ ਹੈ। ਖੇਤੀ ਨੀਤੀ ਦੇ ਵਿੱਚ ਅਸੀਂ ਇਹ ਦਿੱਤਾ ਕਿ ਸਾਡੇ ਸਹਿਕਾਰਤਾ ਨੂੰ ਜਿਹੜਾ ਵਿਕਸਿਤ ਕੀਤਾ ਜਾਵੇ। ਦੋ ਤਰ੍ਹਾਂ ਦੇ, ਇੱਕ ਵਰਲਡ ਬੈਂਕ ਤੋਂ ਟ੍ਰੇਨਡ ਹੋ ਕੇ ਆਏ ਹੋਏ ਬੰਦੇ ਜਿਨ੍ਹਾਂ ਨੇ ਬਹੁਤ ਸਾਰੇ ਫਾਇਦੇ ਲਏ ਨੇ ਜਾਂ ਹੁਣ ਵਰਲਡ ਬੈਂਕ ਦੀਆਂ ਪੈਨਸ਼ਨਾਂ ਵੀ ਲੈਂਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਰਾਸ ਨਹੀਂ ਆਉਂਦੀਆਂ। ਤੁਸੀਂ ਜਦੋਂ ਪੜ੍ਹਨਾ ਹੈ ਤਾਂ ਬੰਦੇ ਬਾਰੇ ਪੜ੍ਹਨਾ ਹੈ, ਕੌਣ ਹੈ, ਕੀ ਇਹ ਤਿੰਨ ਕਾਨੂੰਨਾਂ ਦੇ ਵਿਰੋਧ 'ਚ ਸੀ ਕਿ ਹੱਕ 'ਚ ਸੀ, ਉਹ ਤੋਂ ਬਾਅਦ ਪੜ੍ਹਨ ਦੀ ਲੋੜ ਨਹੀਂ। ਉਹ ਹੁਣ ਤੱਕ ਵੀ ਕਹਿੰਦੇ ਨੇ ਕਿ ਇਹ ਗਲਤ ਹੋ ਗਿਆ। ਜੇ ਬੰਦਾ ਵਰਲਡ ਬੈਂਕ ਦਾ ਟ੍ਰੇਨੀ ਹੈ, ਇਹ ਵੀ ਬਚੋ। ਜਾਂ ਤੀਜੀ ਗੱਲ ਹੈ ਕਿ ਜਿਹੜੀ ਸੈਂਟਰ ਸਰਕਾਰ, ਮੋਦੀ ਸਰਕਾਰ ਨੇ ਕੋਈ ਕਮੇਟੀਆਂ ਬਣਾਈਆਂ ਹੋਈਆਂ ਨੇ, ਉਹਦੇ ਵਿੱਚ ਜੇ ਬੰਦੇ ਨੇ ਤਾਂ ਤੁਹਾਨੂੰ ਪਤਾ ਹੋਣਾ ਜਾਣਾ ਚਾਹੀਦਾ ਕਿ ਇਹ ਤੁਹਾਨੂੰ ਗਲਤ ਰਸਤਿਆਂ 'ਤੇ ਲੈ ਕੇ ਜਾਣਗੇ। ਇਹੀ ਬੰਦੇ ਜਿਹੜੇ ਅੱਜ ਕਾਰਪੋਰੇਟ ਦੇ ਪੱਖੀ ਨੇ, ਉਹ ਕੋਈ ਵੀ ਚੀਜ਼ ਜਿਹੜੀ ਇਸ ਇਕੋਨਮੀ 'ਚ ਠੀਕ ਨਹੀਂ ਹੋਣ ਦਿੰਦੇ। ਇਹ ਬੰਦੇ ਪਿਛਲੇ 15 20 ਸਾਲ 40 ਸਾਲ ਦੇ ਵਿੱਚ ਇਹ ਮਾਡਲ ਇਹਨਾਂ ਨੇ ਲਾਗੂ ਕੀਤਾ ਸੀ, ਜਿਹਦੇ ਕਰਕੇ ਅਸੀਂ ਕਰਜ਼ਾਈ ਹੋਏ ਹਾਂ, ਸਾਡੀ ਹੈਲਥ ਮਾੜੀ ਹੋਈ ਹੈ। ਸਾਡੀ ਇਸ ਨੀਤੀ ਦੇ ਵਿੱਚ ਅਸੀਂ ਬਹੁਤ ਸੋਹਣੀ ਸਿਹਤ, ਬਹੁਤ ਸੋਹਣਾ ਉਤਪਾਦਨ, ਪੂਰੀ ਦੁਨੀਆ ਦੇ ਵਿੱਚ ਵਧੀਆ ਬਿਹਤਰ ਜਿਹੜੀ ਆਮਦਨ ਰੱਖਣ ਵਾਲੀ ਖੇਤੀ ਅਸੀਂ ਉਹ ਰੱਖੀ ਹੈ। ਤਾਂ ਮੈਂ ਇਹਦੀ ਡਿਟੇਲ ਇਹ ਚਾਹੁੰਦਾ ਕਿ ਪੂਰੇ ਪੰਜਾਬ ਨੂੰ ਅਸੀਂ ਵੱਖ-ਵੱਖ ਰੀਜਨਾਂ ਦੇ ਵਿੱਚ ਵੰਡਿਆ ਹੋਇਆ ਕਿ 18 ਅਸੀਂ ਸੈਂਟਰ ਆਫ ਐਕਸੀਲੈਂਸ ਬਣਾਵਾਂਗੇ। ਉਹਦੇ ਵਿੱਚ ਉੱਥੋਂ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ, ਕਿਹੜੀਆਂ ਓਰੀਜਨਲੀ ਸਾਡੇ ਖੇਤੀਆਂ ਦੇ ਵਿੱਚ ਕ੍ਰੌਪ ਹੁੰਦੀਆਂ ਸੀ ਫਸਲਾਂ, ਅਸੀਂ ਉੱਥੇ ਹੀ ਫਸਲਾਂ ਲੈ ਕੇ ਜਾਵਾਂਗੇ, ਉੱਥੋਂ ਉਹਨੂੰ ਤਕਨੀਕ ਮਿਲੂਗੀ, ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਉਹ ਜੁੜੇ ਹੋਣਗੇ, ਫਾਰਮਰ ਦੀਆਂ ਐਸੋਸੀਏਸ਼ਨਾਂ ਬਣਨਗੀਆਂ, ਇੱਕ Agriculture ਦੀ ਮਾਰਕੀਟਿੰਗ ਦਾ ਸੈੱਲ ਇੱਕ ਪੰਜਾਬ ਦੇ ਵਿੱਚ ਇੱਕੋ ਸੈਂਟਰ ਬਣੂਗਾ, ਜਾਂ ਪੂਰੀ ਦੁਨੀਆ ਦੇ ਵਿੱਚ ਇਹ ਦੇਖੂਗਾ ਕਿ ਕਿੰਨੀ ਫਸਲ ਹੁੰਦੀ ਹੈ, ਕਿੰਨੀ ਉਹਦੀ ਮੰਗ ਹੈ, ਕਿੱਥੇ ਅਸੀਂ ਲੈ ਕੇ ਜਾਣਾ, ਉਹਦੇ ਹਿਸਾਬ ਦੇ ਨਾਲ ਅਸੀਂ ਪਲਾਨ ਕਰਕੇ ਪ੍ਰੋਡਕਸ਼ਨ ਕਰਾਂਗੇ। ਤਾਂ ਉਸ ਤੋਂ ਬਾਅਦ ਅਸੀਂ ਸਾਡੇ ਕੋਲ ਕੋਆਪਰੇਟਿਵ ਸੁਸਾਇਟੀਆਂ ਨੇ ਜਿਹੜੀਆਂ, ਉਹਨਾਂ ਨੂੰ ਵਧੀਆ ਬਣਾਵਾਂਗੇ। 3523 ਸੁਸਾਇਟੀਆਂ ਨੇ ਸਾਡੇ ਕੋਲੇ, 1000 1200 ਵਧੀਆ ਚੱਲਦੀ ਹੈ, ਬਾਕੀ ਨਹੀਂ ਵਧੀਆ ਚੱਲਦੀ, ਉਹਨੂੰ ਠੀਕ ਕਰਨਾ ਹੈ। ਤਾਂ ਉਹਨੂੰ ਠੀਕ ਕਰਕੇ ਅਸੀਂ ਉੱਥੇ ਗਰੁੱਪਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਵਿੱਚ, ਜਿਵੇਂ 12,000 13,000 ਪਿੰਡ ਹੈ ਪੰਜਾਬ ਦੇ ਵਿੱਚ, 13,000 ਪੰਚਾਇਤਾਂ ਨੇ, ਤਾਂ ਇਹਦੇ ਵਿੱਚ ਕੀ ਹੈ ਕਿ ਅਸੀਂ ਉਹਨਾਂ ਨੂੰ ਤਿੰਨ ਜਾਂ ਚਾਰ ਪਿੰਡਾਂ ਦੀ ਇੱਕ ਸੁਸਾਇਟੀ ਕਲਸਟਰ ਸਾਡੇ ਕੋਲ ਹੁਣੀ ਹੈਗਾ, 3500 ਹੈਗੀਆਂ, ਤਾਂ ਉਸ ਤੋਂ ਬਾਅਦ ਹੋਰ ਵਧਾਵਾਂਗੇ। ਤਾਂ ਉਹ ਪ੍ਰੋਡਕਸ਼ਨ ਹੈ ਜਿਹੜਾ ਸਾਰਾ, ਉਹਨੂੰ ਅਸੀਂ ਜਿਹੜਾ ਹੈਗਾ ਲੋਕਲ ਲੈਵਲ ਤੇ, ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਤੇ, ਫਿਰ ਇੰਡੀਆ ਲੈਵਲ ਤੇ, ਫਿਰ ਅਸੀਂ ਬਾਹਰ ਦੀ ਮਾਰਕੀਟ ਦੀ ਗੱਲ ਕਰਾਂ। ਮੈਂ ਇੱਕ ਗੱਲ ਕਹਿਣਾ ਕਿ ਜੇਕਰ ਖੇਤੀ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੀ ਤਾਂ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਕਾਮਯਾਬ ਨਹੀਂ ਹੋ ਸਕਦੀ, ਕਿਉਂਕਿ ਇਹੋ ਜਿਹਾ ਸਾਰਾ ਜਿਹੜਾ ਸਾਰੀਆਂ ਕੰਡੀਸ਼ਨਾਂ ਨੇ ਕਿਤੇ ਨਹੀਂ ਹੈਗੀਆਂ। ਤਾਂ ਸਾਨੂੰ ਖੇਤੀ ਨੀਤੀ ਦੀ ਬਹੁਤ ਲੋੜ ਸੀ।
ਮੈਂ ਬੇਨਤੀ ਕਰਦਾ ਕਿ ਸਾਰੇ ਬੰਦੇ ਇਹ ਖੇਤੀ ਨੀਤੀ ਨੂੰ, ਪੰਜਾਬੀ ਦੇ ਵਿੱਚ ਵੀ ਹੈਗੀ ਹੈ, ਸਾਰੇ ਪੜ੍ਹੋ, ਪੜ੍ਹਨ ਤੋਂ ਬਾਅਦ ਗੱਲ ਕਰੋ ਕਿ ਇਹਦੇ ਵਿੱਚ ਆਹ ਚੀਜ਼ ਰਹਿ ਗਈ। ਜੇ ਤੁਹਾਨੂੰ ਲੱਗਦੀ ਹੈ ਕਿ ਕੋਈ ਚੀਜ਼ ਆਹ ਹੋਰ ਕੀਤੀ ਜਾ ਸਕਦੀ ਹੈ, ਤਾਂ ਸੁਝਾਵਾਂ ਦੇ ਲਈ ਓਪਨ ਹੈ, ਖੁੱਲ੍ਹਾ ਹੈ, ਅਸੀਂ ਉਹ ਚੀਜ਼ਾਂ ਨੂੰ ਵੀ ਵਿੱਚ ਪਾ ਲਾਂਗੇ। ਪਹਿਲਾਂ ਵੀ ਅਸੀਂ ਲੱਖਾਂ ਸੁਝਾਅ ਸਾਡੇ ਕੋਲੇ, ਉਹਦੇ ਬੇਸ 'ਤੇ ਅਸੀਂ ਬਣਾਈ ਹੈ। ਸਾਇੰਸਦਾਨਾਂ ਨਾਲ, ਹਰ ਇੱਕ ਤਰ੍ਹਾਂ ਦੇ ਸਾਇੰਸਦਾਨਾਂ ਨਾਲ ਅਸੀਂ ਇਹ ਮਿਲ ਕੇ ਖੇਤੀ ਨੀਤੀ ਬਣਾਈ ਹੈ। ਤਾਂ ਅਸੀਂ ਦਾਅਵਾ ਕਰਦੇ ਹਾਂ ਕਿ ਇਹ ਖੇਤੀ ਨੀਤੀ ਵਿੱਚ ਤੁਹਾਨੂੰ ਸਾਰੇ ਹੱਲ ਮਿਲਣਗੇ। ਅਸੀਂ ਹਰ ਇੱਕ ਖੇਤਰ ਨੂੰ ਇਹਦੇ ਵਿੱਚ, ਖੇਤ ਮਜ਼ਦੂਰਾਂ ਨੂੰ ਇਹਦੇ ਵਿੱਚ ਲਿਆ, ਛੋਟੀ ਕਿਸਾਨੀ ਨੂੰ ਇਹਦੇ ਵਿੱਚ ਲਿਆ, ਕਿਸਾਨਾਂ ਦੀ ਪੈਨਸ਼ਨ ਦੀ ਅਸੀਂ ਰਿਕਮੈਂਡੇਸ਼ਨ ਇਹਦੇ ਵਿੱਚ ਦਿੱਤੀ ਹੈ। ਤਾਂ ਇਹਦੇ ਵਿੱਚ ਮਜ਼ਦੂਰਾਂ ਦੀ ਪੈਨਸ਼ਨ ਦੀ, ਕਿਸਾਨਾਂ ਦੇ ਕਰਜ਼ੇ ਨੂੰ ਵਨ ਟਾਈਮ ਸੈਟਲਮੈਂਟ ਨਾਲ ਕਿਵੇਂ ਕੀਤਾ ਜਾ, ਅਸੀਂ ਲੌਜਿਕ ਦਿੱਤੇ ਨੇ ਕਿ ਕਿਉਂ ਕੀਤਾ ਜਾਵੇ। ਜਿਵੇਂ ਸਵਾਮੀਨਾਥਨ ਦਾ ਜ਼ਿਕਰ ਹੋਇਆ ਸੀ, ਜਦੋਂ 2006 ਦੇ ਵਿੱਚ ਉਹਨਾਂ ਦੀ ਰਿਪੋਰਟ ਆਉਂਦੀ ਹੈ, ਤਾਂ ਜੇਕਰ ਸਾਨੂੰ C2 ਤੇ 50% 2006 ਦੇ ਵਿੱਚ ਦਿੱਤਾ ਹੁੰਦਾ ਤਾਂ ਅੱਜ ਕਿਸਾਨੀ ਸਿਰ ਕੋਈ ਕਰਜ਼ਾ ਨਹੀਂ ਸੀ ਹੋਣਾ। ਅੱਜ ਕਿਸਾਨੀ ਸਿਰ ਜਿੰਨਾ ਕਰਜ਼ਾ ਜਿਹਨੂੰ ਅਸੀਂ ਮਾਫ ਕਰਨ ਦੀ ਗੱਲ ਕਰਦੇ ਹਾਂ, ਕਿਉਂ ਕਰਦੇ ਹਾਂ ਕਿ ਜਿੰਨਾ ਤੁਹਾਨੂੰ ਘੱਟ ਮੁੱਲ ਮਿਲਿਆ ਪਹਿਲਾਂ, ਜਦੋਂ National Commission on Farmers Government of India ਨੇ ਬਿਠਾਤਾ, 6 ਦੇ ਵਿੱਚ ਰਿਪੋਰਟ ਦਿੱਤੀ, ਤਾਂ ਉਹਦੀ ਲਾਗੂ ਕਰ ਦੇਣਾ ਚਾਹੀਦਾ ਸੀ ਆਪਣੇ ਕਮਿਸ਼ਨ ਦੀ ਰਿਪੋਰਟ। ਜੇ ਉਹਦੇ ਮੁਤਾਬਕ ਤੁਹਾਨੂੰ ਰੇਟ ਮਿਲਦਾ ਤਾਂ ਉਹ ਇੰਨੇ ਪੈਸੇ ਬਣਦੇ ਨੇ ਜਿਹੜੇ ਸਾਡੇ ਕੁੱਲ ਕਰਜ਼ੇ ਤੋਂ ਕਿਤੇ ਵੱਧ ਨੇ। ਸਾਡੇ ਕੋਲ ਸਗੋਂ ਕਰਜ਼ਾ ਨਹੀਂ, ਕੁਛ ਆਮਦਨ ਬਚਣੀ ਸੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਇੱਕ ਵਾਰੀ ਜਿਹੜਾ ਹੈਗਾ ਇਹਦੀ ਸੈਟਲਮੈਂਟ ਕੀਤੀ ਜਾਵੇ, ਉਸ ਤੋਂ ਬਾਅਦ ਜਿਹੜੀ ਬੈਂਕਿੰਗ ਸਿਸਟਮ ਚੱਲੇ, ਕਿਉਂਕਿ ਇੰਡਸਟਰੀ ਦੇ ਵਿੱਚ ਵੀ ਕੀਤਾ ਜਾਂਦਾ, ਕਰੋੜਾਂ ਰੁਪਈਆ ਇੰਡਸਟਰੀਆਂ ਦੇ ਵਿੱਚ ਕੀਤਾ ਜਾਂਦਾ। ਤੇ ਸਾਡੀ Agriculture ਨੂੰ ਦੇ ਵਿੱਚ 54% ਲੋਕ ਆ ਜਿਹੜੇ ਕੰਮ ਤੇ ਲੱਗੇ ਹੋਏ ਨੇ, 60% ਲੋਕ ਇਹਦੇ ਉੱਤੇ ਨਿਰਭਰ ਕਰਦੇ ਆ। ਕੁੱਲ ਬਜਟ ਦਾ ਕਿੰਨੇ ਪੈਸੇ ਲੱਗਦੇ ਨੇ? ਕੁੱਲ ਬਜਟ ਦੇ 300 ਚੋਂ 3 ਰੁਪਏ ਅਸੀਂ ਖੇਤੀ 'ਚ ਖਰਚ ਕਰਦੇ ਹਾਂ 55% ਬੰਦਿਆਂ ਉੱਤੇ। ਜਿੱਥੇ 1951 ਤੋਂ ਲੈ ਕੇ 1966 ਤੱਕ ਇਹ ਖਰਚਾ 24-25% ਸੀ, 25% ਅਸੀਂ ਬਜਟ ਖੇਤੀ ਉੱਤੇ ਲਾਉਂਦੇ ਰਹੇ ਹਾਂ, ਤਾਂਹੀਓ ਹਰੀ ਕ੍ਰਾਂਤੀ ਵਗੈਰਾ ਆਈ। ਅੱਜ ਉਹ ਬਜਟ ਸੈਂਟਰ ਗੌਰਮੈਂਟ ਦਾ ਸਿਰਫ 3% ਹੈ ਕਿ ਅਸੀਂ 3% ਲਾ ਕੇ ਜੇਕਰ ਸਮੱਸਿਆਵਾਂ ਹੱਲ ਕਰਨੀਆਂ ਚਾਹੁੰਦੇ ਹਾਂ। ਪੰਜਾਬ ਦਾ ਫਿਰ ਵੀ ਜ਼ਿਆਦਾ ਹੈ, ਇਹ 7 ਦੇ ਨੇੜੇ ਹੈ, 6.9% ਪੰਜਾਬ ਹੈ ਜਿਹੜਾ ਆਪਣੇ ਬਜਟ ਦਾ ਇਹਦੇ ਉੱਤੇ ਲਾਉਂਦਾ। ਪਰ ਕੇਂਦਰ ਸਰਕਾਰ ਨੇ ਪੂਰਾ ਹੱਥ ਹੈ ਜਿਹੜਾ ਉਹ ਘੁੱਟ ਕੇ ਸਾਰੀ ਖੇਤੀ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਦੀ ਗੱਲ ਤਿੰਨ ਕਾਨੂੰਨਾਂ ਰਾਹੀਂ, ਕਦੇ ਨਵੀਆਂ ਚੀਜ਼ਾਂ ਰਾਹੀਂ, ਕਦੇ MSP ਨਾ ਦੇਣ ਕਰਕੇ। ਤਾਂ ਅਸੀਂ ਚਾਹੁੰਦੇ ਹਾਂ ਕਿ ਇਸ ਖਿੱਤੇ ਦੇ ਵਿੱਚ ਖੇਤੀ ਨੂੰ ਵਿਕਸਿਤ ਕੀਤਾ ਜਾਵੇ, ਛੋਟੀ ਕਿਸਾਨੀ ਨੂੰ ਕਾਮਯਾਬ ਕੀਤਾ ਜਾਵੇ, ਖੇਤ ਮਜ਼ਦੂਰਾਂ ਦੇ ਵਾਸਤੇ, ਔਰਤਾਂ ਵਾਸਤੇ। ਜਿਹੜੀ ਪਹਿਲੀਆਂ ਰਿਪੋਰਟਾਂ ਦੇ ਵਿੱਚ ਕਦੇ ਵੀ ਖੇਤ ਮਜ਼ਦੂਰਾਂ ਦੀ ਗੱਲ ਨਹੀਂ ਕੀਤੀ ਗਈ, ਕਦੇ ਵੀ ਔਰਤਾਂ ਦੀ ਗੱਲ ਨਹੀਂ ਕੀਤੀ ਗਈ। ਇਹ ਦੋ ਨਵੇਂ ਚੈਪਟਰ ਅਸੀਂ ਇਹਦੇ ਵਿੱਚ ਲਾਇਆ। ਮੰਡੀ ਉੱਤੇ ਅਸੀਂ ਪਿੱਛੇ ਲਿਖਦੇ ਹੁੰਦੇ ਹਾਂ, ਇਸ ਰਿਪੋਰਟ ਦੇ ਵਿੱਚ ਅਸੀਂ ਦੂਜੇ ਨੰਬਰ ਤੇ ਇਹਦੇ ਇੰਟਰੋਡਕਸ਼ਨ ਤੋਂ ਬਾਅਦ ਮੰਡੀ ਉੱਤੇ ਚੈਪਟਰ ਲਾਇਆ ਹੋਇਆ, ਪੂਰਾ ਬਣਾਇਆ ਕਿ ਕਿਵੇਂ ਮੰਡੀਕਰਨ ਕਰਾਂਗੇ। ਮੰਡੀ ਉੱਤੇ ਕੁਝ ਬੰਦੇ ਕਹਿੰਦੇ ਕਿ ਸਾਨੂੰ ਚੈਪਟਰ ਪਿੱਛੋਂ ਲੱਭਦੇ ਆ, ਅਸੀਂ ਕਿਹਾ ਕਿ ਮੰਡੀ ਬਹੁਤ ਜ਼ਰੂਰੀ ਹੈ, ਉਹਨੂੰ ਅਸੀਂ ਪਹਿਲੇ ਨੰਬਰ ਤੇ ਲੈ ਕੇ ਆਏ ਹਾਂ। ਤਾਂ ਜਿਹੜੀਆਂ ਚੀਜ਼ਾਂ ਇਸ ਦੇ ਵਿੱਚ ਸਵਾਮੀਨਾਥਨ C2 50% ਤੋਂ ਅਸੀਂ ਕਿਹਾ ਵੱਧ ਦਿਓ, ਰਮੇਸ਼ ਚੰਦ ਕਮੇਟੀ ਉਸ ਤੋਂ ਵੱਧ ਕਹਿੰਦੀ ਹੈ। ਉਸ ਤੋਂ ਬਾਅਦ ਅਸੀਂ ਕਿਹਾ ਇਹ ਤਾਂ ਘੱਟੋ ਘੱਟ ਹੈ, ਇਸ ਤੋਂ ਵੀ ਵੱਧ ਮਿਲਣਾ ਚਾਹੀਦਾ, ਤਾਂ ਕਰਕੇ ਲੋਕ ਹੈ ਜਿਹੜੇ ਝੋਨੇ ਤੋਂ ਸ਼ਿਫਟ ਕਰਨਗੇ, ਉਹ ਦੂਜੀਆਂ ਫਸਲਾਂ ਵੱਲ ਜਾਣਗੇ, ਦੂਜੀਆਂ ਫਸਲਾਂ ਦੇ ਮੁਕਾਬਲਤਨ ਮੁੱਲ ਮਿਲਣੇ ਚਾਹੀਦੇ। ਤਾਂ ਇਸ ਦੇ ਵਿੱਚ ਕਿਵੇਂ ਰੁਜ਼ਗਾਰ ਵਧਾਇਆ ਜਾਵੇ, ਕਿਵੇਂ ਲੋਕਾਂ ਨੂੰ ਪ੍ਰੋਡਕਟਿਵ ਰੁਜ਼ਗਾਰ ਦਿੱਤਾ ਜਾਵੇ, ਕਿਵੇਂ ਪਾਣੀ ਨੂੰ ਕਿਵੇਂ ਬਚਾਇਆ ਜਾਵੇ, ਉਹਦੇ ਬਹੁਤ ਸਾਰੀਆਂ ਸਕੀਮਾਂ ਨੇ ਇਹਦੇ ਵਿੱਚ ਦਿੱਤੀਆਂ। ਜਿਵੇਂ ਪਹਿਲਾਂ ਸਕੀਮ ਚੱਲਦੀ ਹੈ ਪਾਣੀ ਬਚਾਓ ਪੈਸਾ ਕਮਾਓ, ਉਹਨੂੰ ਵੀ ਅਸੀਂ ਇਹਦੇ ਵਿੱਚ ਕੰਸੀਡਰ ਕੀਤਾ ਹੋਇਆ। ਅਸੀਂ ਡਰਿਪ ਉੱਤੇ ਕੁਝ ਫਸਲਾਂ ਲੈ ਕੇ ਗਏ ਹਾਂ। ਅਸੀਂ ਇਹ ਸਾਰੇ ਸਾਡੇ ਕੋਲੇ ਐਕਸਟੈਂਸ਼ਨ ਨੂੰ ਮਹਿਕਮਾ ਜਿਹੜਾ ਖੇਤੀਬਾੜੀ ਹੈ, ਵੱਖ-ਵੱਖ ਮਹਿਕਮਿਆਂ ਵਿੱਚ ਲਗਭਗ ਅੱਧੀਆਂ ਪੋਸਟਾਂ ਖਾਲੀ ਪਈਆਂ ਨੇ। ਇਸ ਕਰਕੇ ਬਹੁਤ ਸਾਰਾ ਗਿਆਨ ਜਿਹੜਾ ਕਿਸਾਨਾਂ ਤੱਕ ਜਾਣਾ ਚਾਹੀਦਾ, ਉਹ ਤੋਂ ਵਿਰਵੇ ਹੋ ਜਾਂਦੇ ਆ। ਉਸ ਗਿਆਨ ਨੂੰ ਲਿਆਉਣ ਲਈ ਅਸੀਂ ਕਿਹਾ ਕਿ ਸਾਰੀਆਂ ਪੋਸਟਾਂ ਭਰੀਆਂ ਜਾਣ। ਸਾਡਾ ਬਜਟ ਖੇਤੀਬਾੜੀ ਯੂਨੀਵਰਸਿਟੀ ਨੂੰ, ਗੁਰੂ ਅੰਗਦ ਦੇਵ ਯੂਨੀਵਰਸਿਟੀ, ਵੈਟਰਨਰੀ ਯੂਨੀਵਰਸਿਟੀ ਨੂੰ ਹੋਰ ਜਿਹੜਾ ਬਜਟ ਹੈ ਉਹ ਦਿੱਤਾ ਜਾਵੇ ਤਾਂ ਕਿ ਇਹ ਖੋਜ ਵੱਧ ਕਰ ਸਕਣ। ਸਾਡੀ ਖੋਜ ਦੇ ਵਿੱਚ ਕਿਤੇ ਪ੍ਰੋਬਲਮ ਨਾ ਹੋਵੇ। ਦੁਨੀਆ ਦੇ ਵਿੱਚ ਇੰਨਾ ਖੋਜਾਂ ਉੱਤੇ ਪੈਸਾ, ਪ੍ਰਾਈਵੇਟ ਕੰਪਨੀਆਂ ਇੰਨੀਆਂ ਖੋਜਾਂ ਦੇ ਉੱਤੇ ਪੈਸਾ ਲਾਉਂਦੀਆਂ ਨੇ, ਅਸੀਂ ਹੱਥ ਘੁੱਟਦੇ ਹਾਂ, ਫਿਰ ਕਹਿ ਦਿੰਦੇ ਕਿ ਬਜਟ ਹੈ ਜਿਹੜਾ ਓਨਾ ਕੀ ਹੈ ਕਿ ਇੰਪਲਾਈ ਹੀ ਤਨਖਾਹ ਲੈ ਜਾਂਦੇ ਆ, ਇੰਪਲਾਈ ਤਨਖਾਹ ਜੋਗੇ ਹੀ ਪੈਸੇ ਦਿੱਤੇ ਜਾਂਦੇ ਨੇ, ਜਦੋਂ ਕਿ ਸਾਨੂੰ ਰਿਸਰਚ ਉੱਤੇ ਜਿਹੜੇ ਫੰਡ ਵਧਣੇ ਚਾਹੀਦੇ, ਇਹਦੇ ਉੱਤੇ ਰਿਕਮੈਂਡੇਸ਼ਨ ਹੈ। ਅਸੀਂ ਕਿਹਾ ਕਿ ਸਾਡਾ ਵਾਹਗਾ ਬਾਰਡਰ ਖੋਲ੍ਹੋ, ਜੇ ਕਾਂਡਲਾ ਦੇ ਵਿੱਚੋਂ ਹੋ ਸਕਦਾ ਟ੍ਰੇਡ ਤਾਂ ਇੱਥੋਂ ਕਿਉਂ ਨਹੀਂ ਹੋ ਸਕਦਾ? ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਅਸੀਂ ਮੈਂਸ਼ਨ ਕੀਤੀਆਂ ਨੇ। ਤਾਂ ਮੈਂ ਲਾਈਵ ਸਟਾਕ ਸੈਕਟਰ ਹੈ ਜਿਹੜਾ ਪਸ਼ੂਆਂ ਦਾ, ਉਹਦੇ ਵਿੱਚ ਬਹੁਤ ਸੋਹਣੀਆਂ ਰਿਕਮੈਂਡੇਸ਼ਨਾਂ ਨੇ ਕਿ ਤੁਸੀਂ ਪਸ਼ੂਆਂ ਦੇ ਵਿੱਚ ਕਰੋ। ਅਸੀਂ ਪੰਜਾਬ ਦੇ ਇਸ ਖਿੱਤੇ ਦੇ ਵਿੱਚ ਇੱਕ ਮਾਲਵੇ ਦੇ ਵਿੱਚ ਪਸ਼ੂਆਂ ਦੇ ਸੈਂਟਰ ਆਫ ਐਕਸਲੈਂਸ ਦੀ ਗੱਲ ਕੀਤੀ ਹੈ। ਅਸੀਂ ਮਾਲਵੇ ਦੇ ਵਿੱਚ 3 ਸੈਂਟਰ ਬਣਾਉਣ ਦੀ ਗੱਲ ਕੀਤੀ ਹੈ ਕਿ ਨਰਮਾ ਦਾ, ਦਾਲਾਂ ਦਾ, ਤੇਲ ਬੀਜਾਂ ਦਾ ਸੈਂਟਰ ਆਫ ਐਕਸਲੈਂਸ ਬਣਾਇਆ ਜਾਵੇ ਇਹਨਾਂ ਖੇਤਰਾਂ ਦੇ ਵਿੱਚ। ਇਹ ਸਾਰਾ ਕੋਆਪਰੇਟਿਵ ਮੋਡ ਦੇ ਵਿੱਚ ਹੋਵੇ, ਤਾਂ ਇਹ ਡੇਅਰੀ ਦਾ ਸੈਕਟਰ ਇੱਥੇ ਡਿਵੈਲਪ ਹੋਵੇ। ਅਸੀਂ ਇਹ ਸਮਝਦੇ ਕਿ ਬੀਜ ਹੱਬ ਬਣਾਈ ਜਾ ਸਕਦੀ ਹੈ। ਜਿਵੇਂ ਇਸ ਖੇਤਰ ਦੇ ਵਿੱਚ ਪਿਆਜ਼, ਲਸਣ, ਤੇਲ ਬੀਜਾਂ ਦੇ ਬੀਜ ਤਿਆਰ ਕੀਤੇ। ਇੱਕ ਪਿੰਡ ਨੂੰ ਬੀਜ ਵਾਲਾ ਪਿੰਡ ਹੀ ਬਣ ਸਕਦਾ ਕਿ ਫਲਾਨਾ ਪਿਆਜ਼ ਵਾਲਾ ਪਿੰਡ ਹੈ ਜਾਂ ਲਸਣ ਵਾਲਾ ਪਿੰਡ ਹੈ, ਇਸ ਤਰ੍ਹਾਂ ਹੋ ਸਕਦਾ। ਇਹ ਇਸ ਤਰ੍ਹਾਂ ਦੀਆਂ ਅਸੀਂ ਇਹਦੇ ਵਿੱਚ ਕੁਛ ਰਕਮ, ਕਿਵੇਂ ਕਰਜ਼ਾ ਕਿਵੇਂ ਦੇਣਾ ਕੋਪਰੇਟ ਦੇ ਥਰੂ, ਇਕਨੋਮਿਕ ਸਪੋਰਟ ਕਿਵੇਂ ਹੋਣੀ ਚਾਹੀਦੀ ਹੈ, ਕੁਦਰਤੀ ਆਫਤਾਂ ਤੋਂ ਬਚਣ ਲਈ ਇੰਸ਼ੋਰੈਂਸ ਕੰਪਨੀ, ਇੰਸ਼ੋਰੈਂਸ ਜਿਹੜੀ ਕਿਵੇਂ ਸਰਕਾਰੀ ਅਦਾਰਿਆਂ 'ਚ ਹੋ ਸਕਦੀ ਹੈ, ਕੰਪਨੀਆਂ ਲੁੱਟ ਨਾ ਕਰਨ, ਕਿਉਂਕਿ ਪਹਿਲਾਂ ਕੰਪਨੀਆਂ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਵਿੱਚ ਕੰਪਨੀਆਂ ਲੁੱਟ ਕੇ ਲੈ ਗਈਆਂ। ਇਸੇ ਤਰ੍ਹਾਂ ਐਗਰੋ ਪ੍ਰੋਸੈਸਿੰਗ ਕਿਵੇਂ ਹੋਵੇ, ਵੈਲਿਊ ਐਡੀਸ਼ਨ ਕਿਵੇਂ ਹੋਵੇ, ਫਾਰਮ ਮੈਕਨਾਈਜੇਸ਼ਨ, ਕੋਆਪਰੇਟਿਵ ਸੁਸਾਇਟੀ, ਕਿਉਂਕਿ ਸਾਡਾ ਜ਼ਿਆਦਾ ਮਸ਼ੀਨਰੀ ਉੱਤੇ ਖਰਚਾ ਜਾਂਦਾ, ਪੱਕੀਆਂ ਲਾਗਤਾਂ ਜ਼ਿਆਦਾ ਨੇ, ਉਹਨੂੰ ਘਟਾਉਣ ਦੇ ਲਈ ਅਸੀਂ ਉਹ ਸੁਸਾਇਟੀਆਂ ਜਿਹੜੀਆਂ ਸਾਡੇ ਕੋਲੇ, ਉਹਨਾਂ ਨੂੰ ਪ੍ਰਫੁੱਲਤ ਗੱਲ ਕਰਨ ਦੀ ਗੱਲ ਕਰੀਏ, ਉਹਨਾਂ ਵਿੱਚ ਸਾਰੀ ਮਸ਼ੀਨਰੀ ਦੀ ਗੱਲ ਕੀਤੀ ਹੈ ਕਿ ਕਿਵੇਂ ਸਮਾਲ ਛੋਟਾ ਫਾਰਮਰ ਹੈ ਜਿਹੜਾ, ਉਹ ਤੋਂ ਮਸ਼ੀਨਰੀ ਲੈ ਕੇ ਇਹ ਸਾਰਾ ਕੁਝ ਕਰ ਸਕਦਾ। ਤਾਂ ਇਹ ਔਰਗੈਨਿਕ ਫਾਰਮ ਕਿੱਥੇ ਕਿੱਥੇ ਹੋ ਸਕਦੀ ਹੈ, ਇਹਦੀਆਂ ਫੁੱਲ ਡਿਟੇਲ ਦੇ ਵਿੱਚ ਸਾਡੇ ਕੋਲੇ ਰਿਕਮੈਂਡੇਸ਼ਨਾਂ ਨੇ। ਤਾਂ ਅਸੀਂ ਇਸ ਨੀਤੀ ਨੂੰ ਪੂਰਾ ਧਿਆਨ ਨਾਲ ਪੜ੍ਹੋ। ਰੀਜਨਲ ਡਿਵੈਲਪਮੈਂਟ ਵਾਸਤੇ ਅਸੀਂ ਦਿੱਤਾ ਹੋਇਆ ਕਿ ਕਿਹੜੇ ਰੀਜਨ ਦੇ ਵਿੱਚ, ਕੰਢੀ ਏਰੀਏ ਦੇ ਵਿੱਚ ਜਿਵੇਂ ਬਿਮਾਰੀਆਂ 'ਚ ਆਪਣੇ ਜਿਹੜੀਆਂ ਹੈਗੀਆਂ ਉਸ ਤਰ੍ਹਾਂ ਦੀਆਂ ਫਸਲਾਂ ਲਾਈਆਂ ਜਾ ਸਕਦੀਆਂ ਜਿਨ੍ਹਾਂ ਤੋਂ ਦਵਾਈਆਂ ਬਣਦੀਆਂ ਨੇ। ਅਤੇ ਇਹ ਸੈਂਟਰ ਪੰਜਾਬ ਦੇ ਵਿੱਚ ਕੀ ਹੋ ਸਕਦਾ ਹੈ, ਇਹ ਸਾਊਥ ਵੈਸਟਰਨ ਪੰਜਾਬ ਦੇ ਵਿੱਚ ਕੀ ਹੋ ਸਕਦਾ ਹੈ, ਜਿਹੜਾ ਹੈਗਾ ਵਾਟਰ ਲੌਗਿੰਗ ਏਰੀਏ ਦੇ ਵਿੱਚ ਕੀ ਹੋ ਸਕਦਾ ਹੈ। ਤਾਂ ਅੱਜ ਸਾਡਾ ਇਹ ਮਾਡਲ ਲੰਬਾ ਸਮਾਂ ਸਸਟੇਨ ਕਰਨ ਵਾਲਾ ਨਹੀਂ। ਖੇਤੀ ਤੋਂ ਬਿਨਾਂ ਵੀ ਬਚਿਆ ਨਹੀਂ ਜਾ ਸਕਦਾ। ਖੇਤੀ ਸਾਨੂੰ ਰੁਜ਼ਗਾਰ ਦਿੰਦੀ ਹੈ, ਖੇਤੀ ਸਾਨੂੰ ਭੋਜਨ ਦਿੰਦੀ ਹੈ। ਪੂਰੇ ਖੇਤੀ ਕਰਨ ਵਾਲੇ ਲੋਕ ਕਦੇ ਬਹੁਤਾ ਵਿਕਸਿਤ ਨਹੀਂ ਹੋਣ ਦਿੱਤੇ, ਕਿਉਂਕਿ ਦੂਜੇ ਸੈਕਟਰਾਂ ਦੇ ਵਿੱਚ ਲੋਕਾਂ ਨੂੰ ਲੈ ਕੇ ਜਾ ਕੇ ਇਹ ਮੰਨਿਆ ਜਾਂਦਾ ਕਿ ਉੱਥੇ ਵਧੀਆ ਹੁੰਦਾ। ਮੈਂ ਦਾਅਵੇ ਨਾਲ ਕਹਿੰਦਾ ਕਿ ਖੇਤੀ ਦੇ ਵਿੱਚ ਸਭ ਤੋਂ ਵਧੀਆ ਜੀਵਨ ਦਾਨ ਦਿੱਤਾ ਜਾ ਸਕਦਾ ਹੈ। ਖੇਤੀ ਕੁਦਰਤ ਦੇ ਨੇੜੇ ਹੈ, ਖੇਤੀ ਦੀ ਲੋੜ ਹੈ। ਅੱਜ ਇੰਨਾ ਪ੍ਰੋਡਕਸ਼ਨ ਹੋਣ ਤੋਂ ਬਾਅਦ ਵੀ ਸਾਡੇ ਵੱਡੀ ਗਿਣਤੀ ਲੋਕ ਹੈ ਜਿਹੜੀ ਉਹ ਜਿਹੜਾ ਸਾਡਾ ਫੂਡ ਸਿਕਿਉਰਿਟੀ ਐਕਟ ਹੈ ਉਹਦੇ ਉੱਤੇ ਨਿਰਭਰ ਕਰਦੇ ਨੇ। ਸਾਨੂੰ ਫੂਡ ਦੀ ਲੋੜ ਹੈ, ਸਾਨੂੰ ਭੋਜਨ ਦੀ ਲੋੜ ਹੈ, ਸਾਨੂੰ ਫਸਲਾਂ ਦੀ ਲੋੜ ਹੈ। ਯੂਐਨ ਦੇ ਵਿੱਚ 2020 ਦੇ ਵਿੱਚ ਇਹ ਨੋਬਲ ਪ੍ਰਾਈਜ਼ ਦਿੱਤਾ ਗਿਆ ਯੂਐਨ ਨੂੰ, ਯੂਐਨ ਫੂਡ ਪ੍ਰੋਗਰਾਮ ਨੂੰ, ਕਿ ਤੁਸੀਂ ਕੁਝ ਦੇਸ਼ਾਂ ਦੇ ਵਿੱਚ ਫੂਡ ਨੂੰ, ਭੋਜਨ ਨੂੰ ਵੰਡਿਆ, ਪੈਦਾ ਤੁਸੀਂ ਕੀਤਾ, ਪੈਦਾ ਕਰਨ ਵਾਲਿਆਂ ਨੂੰ ਕੁਝ ਨਹੀਂ ਦੇਣਾ, ਜਿਹਨੇ ਵੰਡਿਆ ਉਹਨਾਂ ਨੂੰ ਨੋਬਲ ਪ੍ਰਾਈਜ਼ ਦਿੱਤਾ ਜਾਂਦਾ। ਤਾਂ ਅੱਜ ਸਾਨੂੰ ਕਿਸਾਨ ਨੂੰ ਇੱਕ ਨੰਬਰ 'ਤੇ, ਉੱਤਮ ਖੇਤੀ ਨੂੰ ਇੱਕ ਨੰਬਰ 'ਤੇ ਲੈ ਕੇ ਜਾਣਾ ਪਊਗਾ। ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਸਿਹਤ ਦੀਆਂ ਆ ਰਹੀਆਂ ਨੇ। ਪੂਰੀ ਦੁਨੀਆ ਦੇ ਵਿੱਚ ਕਿਸਾਨ ਇਸ ਗੱਲ ਤੋਂ ਬਹੁਤ ਤੰਗ ਹੈ। ਪੂਰੀ ਦੁਨੀਆ ਦੇ ਵਿੱਚ ਸਾਨੂੰ ਇਹ ਪਿਛਲੇ 50, 60, 100 ਸਾਲ ਦਾ ਇਸ ਇਤਿਹਾਸ ਹੈ ਕਿ ਅਸੀਂ ਹੁਣ ਖੇਤੀ, ਕੈਮੀਕਲ ਖੇਤੀ ਦੇ ਵਿੱਚ, ਅਸੀਂ ਇੰਨੀ ਹਾਈ ਖੇਤੀ ਦੇ ਵਿੱਚ ਇਸ ਤਰ੍ਹਾਂ ਜਿਉ ਨਹੀਂ ਸਕਦੇ। ਸਾਨੂੰ ਕਿਸਾਨ ਨੂੰ ਬਚਾਉਣ ਤੋਂ ਪਹਿਲਾਂ ਕਿਸਾਨ ਦੀ ਫਸਲ ਜਿਹੜੀ ਇਹੋ ਜਿਹੀ ਹੋਵੇ, ਵਧੀਆ ਭੋਜਨ ਹੋਵੇ, ਵਧੀਆ ਸਿਹਤ ਹੋਵੇ, ਉਹਦੇ ਵਿੱਚ ਕੈਮੀਕਲ ਨੂੰ ਕਿਵੇਂ ਘਟਾ ਸਕਦੇ ਹਾਂ, ਉਹਦੇ ਵਿੱਚ ਮਸ਼ੀਨਰੀ ਨੂੰ ਇਕੱਠਾ ਕਿਵੇਂ ਕਰ ਸਕਦੇ ਹਾਂ, ਛੋਟੇ ਛੋਟੇ ਖੇਤਾਂ ਨੂੰ ਇਕੱਠਾ ਕਰਕੇ ਸਹਿਕਾਰਤਾ ਵੱਲ ਕਿਵੇਂ ਲੈ ਕੇ ਜਾ ਸਕਦੇ ਹਾਂ। ਅਤੇ ਇਹਨਾਂ ਸਾਰਿਆਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਮਤਲਬ ਆਹ ਦਿਨ ਨੇ ਜਿਹੜੇ, ਇਹਨਾਂ ਦੇ ਵਿੱਚ ਤੁਸੀਂ, ਮੈਂ ਬੱਲੋ ਪਿੰਡ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ ਨਵੀਂ ਪਿਰਤ ਪਾਈ ਹੈ ਕਿ ਕਿਵੇਂ ਤੁਸੀਂ ਇਕੱਠੇ ਹੋ ਕੇ ਸਾਰਾ ਕੁਛ ਕਰ ਸਕਦੇ ਹੋ। ਅਤੇ ਮੇਰੀ ਇਹ ਪੂਰੀ ਆਸ ਤੁਹਾਤੋਂ ਹੈਗੀ ਹੈ ਕਿ ਜਿਵੇਂ ਲੋਕ ਬੈਠੇ ਪ੍ਰੋਗਰਾਮ ਸੁਣ ਰਹੇ ਨੇ, ਤਾਂ ਜਿਵੇਂ ਸਾਡੀਆਂ ਸਟਾਲਾਂ ਉੱਤੇ ਦੇਖ ਰਹੇ ਨੇ, ਇਹਨਾਂ ਤੋਂ ਲੱਗਦਾ ਹੈ ਕਿ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਸਾਡੇ ਕੋਲੇ, ਬਹੁਤ ਕੁਝ ਕਰਨ ਦੀਆਂ, ਬਹੁਤ ਕੁਝ ਹੋ ਸਕਦਾ। ਸਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਪੰਜਾਬ ਦਾ ਕਿਸਾਨ ਬਹੁਤ ਚੀਜ਼ਾਂ ਕਰ ਸਕਦਾ ਹੈ। ਤੁਸੀਂ ਇਹਨੂੰ ਪੂਰਾ ਪੜ੍ਹੋ। ਇਹਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਲੱਗਦੀ ਹੈ ਕਿ ਆਹ ਸਾਡੇ ਇਹਨੂੰ ਹੋਰ ਵਧੀਆ ਬਣਾਇਆ ਜਾ ਸਕਦਾ ਹੈ, ਅਸੀਂ ਉਹ ਸੁਝਾਅ ਵੀ ਵਿੱਚ ਪਾ ਲਾਂਗੇ। ਤਾਂ ਅਸੀਂ ਸਮਝਦੇ ਹਾਂ ਕਿ ਜੇ ਇਹ ਖੇਤੀ ਨੀਤੀ ਲਾਗੂ ਜਿਹੜੀ ਹੋ ਜਾਂਦੀ ਹੈ, ਤਾਂ ਪੰਜਾਬ ਦੀਆਂ ਖੇਤੀ ਦੀਆਂ ਸਮੱਸਿਆਵਾਂ ਵੱਡੇ ਪੱਧਰ ਉੱਤੇ ਖਤਮ ਹੋ ਜਾਣਗੀਆਂ, ਇਹਦਾ ਮੈਂ ਪੂਰਾ ਦਾਅਵਾ ਕਰਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਅੱਜ ਆਏ ਸਾਰੇ ਕਿਸਾਨ ਭਰਾਵਾਂ ਦਾ, ਪੀਏਯੂ ਦੇ ਵਿਗਿਆਨੀਆਂ ਦਾ, ਸਟੇਜ ਉੱਤੇ ਬੈਠੇ ਮਹਾਨ ਵਿਗਿਆਨੀਆਂ ਦਾ, ਸਾਡੇ ਮਹਿਮਾਨਾਂ ਦਾ ਦਿਲੋਂ ਧੰਨਵਾਦੀ ਹਾਂ। Thank you very much.